ਸਰ, ਕਿਹੜੇ ਸਬੰਧ ਚ ਅੱਜ ਮੀਟਿੰਗ ਕੀਤੀ ਗਈ?
ਬਾਬਾ ਜੀ ਦੇ ਵਿਆਹ ਨੂੰ ਲੈ ਕੇ ਇਹ ਜਿਹੜੀ ਫਸਟ ਮੀਟਿੰਗ ਜਿਹੜੀ ਹੈ ਕੀਤੀ ਗਈ ਹੈ ਸਾਰੇ ਅਫਸਰ ਸਾਹਿਬਾਨਾਂ ਨੂੰ, ਔਰ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਸਾਡੇ ਜਿਹੜੇ ਬਾਹਰੋਂ ਸੰਗਤ ਆਵੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਉਹਦੇ ਬਿਹਾਫ 'ਤੇ ਜਿਹੜਾ ਕੰਮ ਜਿਹੜਾ ਉਹਦੀ ਸਟਾਰਟਿੰਗ ਜਿਹੜੀ ਉਹ ਕਰਾਉਣਾ ਸ਼ੁਰੂ ਕਰ ਦਿੱਤੀ।
ਇਹਦੇ ਵਿੱਚ ਕੋਈ ਡਿਵੈਲਪਮੈਂਟ ਦੇ ਕੰਮ ਜਾਂ ਕੋਈ ਲਾਈਟਾਂ ਦਾ, ਸਟਰੀਟ ਲਾਈਟਾਂ ਦਾ, ਵਾਟਰ ਦਾ, ਉਸ ਤਰ੍ਹਾਂ ਕਿਸ ਤਰ੍ਹਾਂ ਦੀ ਕੋਈ ਗੱਲਬਾਤ?
ਸਾਰੇ ਕੰਮ ਤਕਰੀਬਨ ਸਾਰੇ ਡਿਪਾਰਟਮੈਂਟ ਇੱਥੇ ਨੇ, ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ, ਕਮਿਸ਼ਨਰ ਸਾਹਿਬ ਬੈਠੇ ਨੇ, ਬਿਜਲੀ ਵਿਭਾਗ ਤੋਂ ਵੀ ਆਏ ਨੇ, ਸਾਰੇ ਕਾਫੀ ਡਿਪਾਰਟਮੈਂਟ ਨੇ ਜਿਹੜੇ ਅੱਜ ਮੀਟਿੰਗ ਕਰ ਰਹੇ ਆ, ਔਰ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਉਹ ਆਪਾਂ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ ਉਹ ਰਹਿਣ ਨਹੀਂ ਦਿੱਤੀ ਜਾਵੇ।
ਸਰ, ਜਿਹੜੇ ਕੰਮ ਵਿਕਾਸ ਕਾਰਜ ਚੱਲਦੇ ਪਏ ਆ ਹਾਲੇ ਕਈ ਐਸੇ ਜਿਹੜੇ, ਉਹ ਫਿਰ ਬਾਬੇ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਕੰਪਲੀਟ ਕੀਤੇ ਜਾਣਗੇ?
ਉਹ ਵਿਕਾਸ ਕਾਰਜ ਸਾਡੀ ਪਹਿਲ ਹੀ ਇਹੋ ਆ ਵੀ ਜਿਹੜੇ ਉਹ ਕੰਪਲੀਟ ਕਰੀਏ ਉਹਨਾਂ ਨੂੰ।
ਅਕਸਰ ਦੇਖਿਆ ਜਾਂਦਾ ਸੀ ਕਿ ਤੁਹਾਡੀ ਸਰਕਾਰ ਤੋਂ ਪਹਿਲਾਂ ਜਿਹੜੀਆਂ ਮੀਟਿੰਗਸ ਹੁੰਦੀਆਂ ਸੀ ਬਾਬੇ ਦੇ ਵਿਆਹ ਲੈ ਕੇ, ਉਹ ਇੱਕ ਧਾਰਮਿਕ ਸਥਾਨ ਜਾਂ ਇੱਧਰ ਉੱਧਰ ਹੁੰਦੀਆਂ। ਪਹਿਲੀ ਵਾਰ ਦੇਖਿਆ ਗਿਆ ਕਿ ਅਫਸਰਾਂ ਦੇ ਨਾਲ ਇਕੱਲੀ ਮੀਟਿੰਗ ਕੀਤੀ ਜਾ ਰਹੀ, ਇਹਦੇ 'ਚ ਕੀ ਖਾਸ ਉਪਰਾਲਾ ਕੀਤਾ ਗਿਆ?
ਦੇਖੋ ਜੀ, ਜਿਹੜੀ ਇਹ ਮੀਟਿੰਗ ਆ ਇਹਦੇ ਵਿੱਚੋਂ ਮੈਂ ਕੁਝ ਆਪਣੇ ਸੁਝਾਅ ਦੇ ਰਿਹਾ, ਕੁਝ ਮੈਂ ਅਫਸਰਾਂ ਤੋਂ ਸੁਝਾਅ ਲੈ ਰਿਹਾ ਵੀ ਆਪਾਂ ਇਹਨੂੰ ਵਧੀਆ ਕਿਸ ਤਰ੍ਹਾਂ ਆਪਾਂ, ਕਿਉਂਕਿ ਇੱਕ ਟੀਮ ਆ, ਟੀਮ ਵਰਕ ਆ, ਜੇ ਇਹਨੂੰ ਵਧੀਆ ਢੰਗ ਨਾਲ ਟੀਮ ਨੂੰ ਲੈ ਕੇ ਕੰਮ ਕਰਾਂਗੇ ਤੇ ਉਹਦੇ ਰਿਜ਼ਲਟ ਜਿਹੜੇ ਪੋਜ਼ੀਟਿਵ ਹੋਣਗੇ।
ਸਰ, ਬਾਬੇ ਦੇ ਵਿਆਹ ਦੇ ਵਿੱਚ ਨਾ ਅਕਸਰ ਦੇਖਣ ਨੂੰ ਮਿਲਦਾ ਸੀ, ਕਈ ਪਿਛਲੇ ਵਿਆਹਾਂ ਦੇ ਵਿੱਚ ਵੀ ਕਈ ਐਸੀਆਂ ਘਟਨਾਵਾਂ ਸਾਹਮਣੇ ਆਈਆਂ ਸੀ ਕਿ ਸੀਵਰੇਜ ਦੇ ਢੱਕਣ ਖੁੱਲ੍ਹੇ ਰਹਿੰਦੇ ਆ, ਸੀਵਰੇਜ ਦਾ ਕਿਤੇ ਪੂਰਾ ਇੰਤਜ਼ਾਮ ਨਹੀਂ ਹੈਗਾ, ਕਈ ਵਾਰੀ ਉੱਥੇ ਇੱਕ ਦੇ ਬੱਚੇ ਦੀ ਮੌਤ ਹੋ ਗਈ ਸੀ। ਇਹ ਚੀਜ਼ ਨੂੰ ਲੈ ਕੇ ਕੀ ਕੁਛ ਤੁਹਾਡਾ?
ਦੇਖੋ ਜੀ, ਮੈਂ ਤੁਹਾਨੂੰ ਦੱਸਣ ਲੱਗਾ ਵੀ ਟੋਟਲੀ ਕੰਪਲੀਟ ਜਿਹੜੀਆਂ ਜਿਸ ਤਰ੍ਹਾਂ ਸੀਵਰੇਜ ਦੇ ਢੱਕਣ ਵਗੈਰਾ ਹੋ ਗਏ, ਸੜਕਾਂ ਦੇ ਜਿਹੜੀ ਗੰਦਗੀ ਨੂੰ ਸਾਫ਼ ਰੱਖਣ ਦੇ ਜਿੱਥੇ ਜਿੱਥੇ ਕੋਈ ਡਿਵੈਲਪਮੈਂਟ ਦੀ ਲੋੜ ਆ ਉਸ ਡਿਵੈਲਪਮੈਂਟ ਨੂੰ ਕਵਰ ਕਰਾਂਗੇ। ਸੋ ਸਾਰਾ ਹੀ ਬੇਸਿਕਲੀ ਕਿਉਂਕਿ ਵਿਆਹ ਜਿਹੜਾ ਬਾਬਾ ਜੀ ਦਾ ਉਹ ਟੋਟਲੀ ਬਟਾਲੇ 'ਚ ਹੁੰਦਾ, ਔਰ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਸਾਰੇ ਕੰਮਾਂ ਨੂੰ ਨੇਪਰੇ ਚਾੜੀਏ।
ਕੋਈ ਖਾਸ ਫੰਡ ਰਿਲੀਜ਼ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ ਇਸ ਸਮਾਂ?
ਬਿਲਕੁਲ ਜੀ, ਇਹਦੇ ਬਾਰੇ ਆਪਾਂ DC ਸਾਹਿਬਾਨ ਨਾਲ ਵੀ ਜਿਹੜਾ ਵੀ ਆਪਣਾ ਐਸਟੀਮੇਟ ਆਪਾਂ ਉਹ ਬਣਾ ਕੇ ਭੇਜਿਆ, ਉਹ ਵੀ CM ਸਾਹਿਬ ਤੋਂ ਆਪਾਂ ਜਲਦੀ ਫੰਡ ਰਿਲੀਜ਼ ਕਰਾਵਾਂਗੇ। ਠੀਕ ਹੈ, ਓਕੇ। 10-10 ਘੰਟੇ ਲੱਗ ਜਾਂਦੇ ਨੇ, 15-15 ਘੰਟੇ ਲੱਗ ਜਾਂਦੇ ਨੇ, ਕਈ ਵਾਰੀ ਕਈ ਪਿੰਡਾਂ ਦੇ ਵਿੱਚ 2-2 ਦਿਨ ਲਾਈਟ ਨਹੀਂ ਆ ਰਹੀ, ਤੇ ਉਹ ਜਾਂਦੇ ਨੇ ਨਾ ਤੇ ਉੱਥੇ ਸਾਨੂੰ ਬੰਦਾ ਕੋਈ ਕੰਮ ਕਰਨ ਵਾਲਾ ਨਜ਼ਰ ਆ ਰਿਹਾ ਉੱਥੇ।
2 ਦਿਨ ਸਰ ਇੱਕ ਤਾਂ ਇੱਦਾਂ
ਨਹੀਂ, ਇਹ ਇੱਕ ਦੋ ਹੋਇਆ ਵਡਾਲਾ ਗ੍ਰੰਥੀਆਂ ਦੇ ਲਾਗੇ ਦੁਨੀਆ ਸੰਧੂ ਏਰੀਆ ਰਿਹਾ ਵਾ।
ਇਹ ਵੀ ਰਾਤ ਨੂੰ ਹਨੇਰੀ ਨੂਰੀ ਆਈ ਹੋਵੇ ਤਾਂ ਹੋ ਸਕਦਾ ਵੀ।
ਟ੍ਰਾਂਸਫਾਰਮਰ ਲਾਤਾ ਜੀ।
ਕੱਲ੍ਹ ਪਿਛਲੇ ਸਾਲਾਂ ਨਾਲੋਂ ਟ੍ਰਾਂਸਫਾਰਮਰ ਜ਼ਿਆਦਾ ਲੱਗਾ।
ਸਰਾਣਾ ਸਾਹਿਬ ਦਾ ਫੋਨ ਆ ਗਿਆ ਕਿ ਕਿੱਦਾਂ ਜੀ, ਠੀਕ ਹੋ?
ਵੈਰੀਫਾਈ ਹੋ ਗਿਆ ਹਰ ਤੁਹਾਡੇ ਵਾਸਤੇ।
ਇਹ ਠੀਕ ਹੈ ਜੀ, ਬਹੁਤ ਵਧੀਆ।
ਬੇਨਤੀ ਕਰਨੀ ਸੀ ਜੀ, ਕੋਈ ਡਿਮਾਂਡ ਤਿਆਰ ਕਰਾ ਕੇ ਭੇਜਣੀ ਹੈ ਬਾਬੇ ਨਾਨਕ।
ਉਹ ਬਿਲਿੰਗ ਇਹਦੇ ਨਾਂ ਤੇ ਹੋ ਜੂਗੀ, ਠੇਕੇਦਾਰ ਹੋਰ ਜਿਹੜੇ ਵੀ ਸਬ ਲੈਟਿੰਗ
ਦੂਸਰਾ ਸਰ ਇੱਦਾਂ ਨਾ ਕਿ ਜਿੱਦਾਂ ਆਪਾਂ ਬਲੈਕ ਬਣਾਈ ਹੋਈ ਹੈ ਇਸ
ਇਹਨੂੰ ਕਿੰਨਾ ਚਿਰ ਹੋ ਗਿਆ?
ਨਹੀਂ, ਜਦੋਂ ਅਸੀਂ ਉਹਨੂੰ ਦੇ ਦਿੰਦੇ ਹਾਂ ਜੀ।
ਇਹ ਮੇਰੇ ਵੀ ਜਦੋਂ ਤੇਰੀ ਟ੍ਰਾਂਸਫਰ ਹੋਈ ਸੀ ਨਾ, ਉਦੋਂ ਪਹਿਲਾਂ ਮੈਂ ਉਦੋਂ ਆਪਾਂ ਕਹਿੰਦੇ ਆ ਵੀ ਕਰ ਦਿਆਂਗੇ, ਆਹ ਕਰ ਦਿਆਂਗੇ।
ਸਰ ਲੇਬਰ ਉਧਰ ਮੈਂ ਤੁਹਾਨੂੰ ਦੱਸੀ ਜਾਂਦਾ, ਐਸੀ ਤੁਹਾਨੂੰ ਪੁੱਛ ਲਓ ਜੀ, ਰੋਜ਼ ਇਹਨਾਂ ਨੂੰ ਵੀ ਫੋਨ, ਮਹਿਕਮੇ ਨੂੰ ਵੀ ਕਰਦਾ, ਸਾਈਟ ਤੇ ਵੀ ਜਾਈਦਾ। ਹੁਣ ਬੰਦੇ ਉਹਦੇ ਕੋਲ ਪੰਜ ਛੇ ਆ, ਇਹ ਪ੍ਰੋਬਲਮ ਆ।
ਯਾਰ ਮੈਨੂੰ ਇਹਨਾਂ ਕਦੋਂ ਤੱਕ ਕੰਮ ਫਿਨਿਸ਼, ਬਸ ਠੀਕ ਹੈ।
ਇਹ ਲਾਓ ਹਿਸਾਬ ਕਿਤਾਬ।
ਇਹਦੇ ਤੋਂ ਬਾਅਦ ਅੱਗੇ ਤੇ ਮੈਂ ਵਰਦੀ ਅੱਜ ਮੈਂ ਰਿਟਨ ਨਹੀਂ ਲੈਣਾ, ਉਹ ਮੈਨੂੰ ਦੇ ਦਿਓ, ਠੀਕ ਹੈ।
ਇਹ ਲਾਓ ਹਿਸਾਬ ਕਿਤਾਬ।
ਇਹ ਇੱਕ
ਇਹ ਆਪਣਾ ਦੇਖੋ, ਇਹ ਆਪਣਾ ਦੇਖੋ।
ਲਾਈਨਮੈਨ ਲਾ ਲਓ, ਜੇਈ ਲਾ ਲਓ, ਇੱਕ ਨਾ ਮੈਸੇਜ ਨੈਗੇਟਿਵ ਪਲੇ ਹੋ ਰਿਹਾ ਨੈਗੇਟਿਵ, ਉਹ ਸਿੱਧੇ ਸਾਨੂੰ ਫੋਨ ਕਰਦਾ, ਠੀਕ ਹੈ।
ਇਹ ਸਭ ਕੁਝ ਚਾਹੀਦਾ ਪਹਿਲੇ। ਹਾਂ, ਹਾਂ, ਇਹ ਸਾਰੇ ਕਰ ਦਾਂਗੇ, ਇਸ ਮਹੀਨੇ ਕਰ ਦਾਂਗੇ।
ਫਿਰ ਇੱਕ ਉਹ ਇੱਕੋ ਗੱਲ ਕਹਿੰਦੇ ਸਾਡੇ ਕੋਲ ਬੰਦੇ ਨਹੀਂ। ਹੁਣ ਜਿਹੜਾ ਬੰਦਾ ਗੱਲ ਕਰਦਾ ਉਹ ਫਿਰ ਉਹਦੇ ਆਪਾਂ ਹੱਕ 'ਚ ਤੇ ਉਤਰ ਨਹੀਂ ਸਕਦੇ। ਇਹ ਗੱਲ ਕਿਉਂ ਬੰਦਾ ਇਹ ਸਰਕਾਰ
ਸਭ ਤੁਰੰਤ ਕੰਮ ਚਲੋ ਨਹੀਂ ਵੀ ਹੋਣ ਵਾਲਾ ਜਾਂ ਟਾਈਮ ਕੱਢਣਾ, ਜਵਾਬ ਸਹੀ ਦੇਣਾ, ਪਹੁੰਚਾਂਗੇ ਜਵਾਬ।
ਕੋਈ ਨਹੀਂ ਕਰੇਗਾ, ਠੀਕ ਹੈ ਨਾ। ਇਹ ਬਹੁਤ ਜ਼ਿਆਦਾ ਨੈਗੇਟਿਵ ਜਾ ਰਿਹਾ। ਹੁਣ ਇਲੈਕਸ਼ਨ ਆ ਗਈ।
ਕੋਈ ਫੀਡਰ ਹੋਰ ਜਾਂ ਕੋਈ ਹੋਰ
ਕਰ ਲੇਗਾ ਨਾ? 2-3 ਮਿੰਟ ਤੇ ਕਰਿਆ ਨਾ।
ਆਪਣਾ ਮੇਨ ਜਿਹੜਾ
MLA ਦੀ ਕੱਲ੍ਹ ਵੀ ਕੱਟ ਕੇ ਕਰ।
ਚਾਰ ਬੰਦੇ ਲਾ ਲਵਾਂ ਕਿਤੇ।
ਉਹਨੂੰ ਆਪਾਂ ਟਾਰਗੇਟ ਉਹ ਲਾਵਾਂਗੇ, ਟਾਰਗੇਟ ਫਿਕਸ ਕਰ ਦਾਂਗੇ
ਕੋਈ ਨਾ।
ਅੱਜ ਤੁਹਾਨੂੰ ਸਿਰਫ ਬੁਲਾਉਣ
ਉਸ ਹਿਸਾਬ ਨਾਲ ਕਰ।
ਹਾਂਜੀ।
ਇੱਕ ਆ ਸਾਡਾ ਬਟਾਲਾ ਮੁੰਡਾ ਮਿਹਨਤ ਕਰਦਾ ਕੰਮ, ਉਹ ਵੀ ਕੰਮ ਹੋ ਗਿਆ ਉਹਦਾ।
ਉਹ ਹੈ ਹੀ ਪ੍ਰੋਬਲਮ ਆ, ਇਸੇ ਕਰਕੇ ਨਾ ਕਿਹਾ ਵੀ ਸਬ ਲੈਟਿੰਗ ਐਕਚੁਅਲੀ ਸਾਡੇ ਸਰ।
ਅੱਛਾ, ਉਹਦੇ ਤਿੰਨ ਚਾਰ ਮੁੰਡੇ ਹੁਣ ਹੌਲੀ ਹੌਲੀ ਵਧਾਉਣ ਡਿਆ ਬੰਦਾ
ਆਪਾਂ ਬਲੈਕ ਲਿਸਟ ਕਰ ਦਈਏ ਉਹਨੂੰ।
ਨਹੀਂ, ਮੈਂ ਦੱਸਦਾ ਨਾ, ਸਾਡੇ ਇਹ ਵੀ ਪ੍ਰੋਬਲਮ ਹੈ, ਇੰਪੈਨਲਡ ਹੈ ਸਾਡੇ।